ਇੱਥੇ ਸਾਰੇ ਸੰਗਤ ਹੋ।
ਗਿਆਨੀ ਤੇ ਗਿਆਨੀ ਜੀ ਉਹਨਾਂ ਨੂੰ ਮਾਰੋ ਆ
ਅੱਜ ਬੜੀ ਖੁਸ਼ੀ ਦੀ ਗੱਲ ਹੈ ਜੀ, ਪੰਥ ਦੀ ਬਹੁਤ ਵੱਡੀ ਜਿੱਤ ਹੋਈ ਹੈ। ਹਲਕਾ ਖਡੂਰ ਸਾਹਿਬ ਜਿਹੜਾ ਪੰਥਕ ਹਲਕਾ ਹੈ, ਜਿਹਦੇ ਵਿੱਚ ਰਵਾਇਤੀ ਪਾਰਟੀਆਂ ਨੇ ਟੇਢੇ ਢੰਗ ਨਾਲ ਆਪਦਾ ਕਬਜ਼ਾ ਕੀਤਾ ਸੀ, ਮੁੜ ਉਹ ਖੜੌਤ ਜਿਹੜੀ ਹੈ ਇਸ ਪੰਥਕ ਲੋਕਾਂ ਨੇ ਰਵਾਇਤੀ ਲੋਕਾਂ ਨੂੰ ਪਿੱਛੇ ਕਰਕੇ ਤੇ ਪੰਥ ਨੂੰ ਅੱਗੇ ਲੈ ਕੇ ਆਂਦਾ ਹੈ। ਅੱਜ ਖਡੂਰ ਸਾਹਿਬ ਹਲਕਾ ਦਾ ਪਿੰਡ ਮੱਕੀ ਇਤਿਹਾਸਕ ਨਗਰ ਹੈ, ਇੱਥੇ ਮਹਾਂਪੁਰਖਾਂ ਦਾ ਨਗਰ ਹੈ ਔਰ ਇੱਥੇ ਬਹੁਤ ਵੱਡੀ ਅੱਜ ਇਕੱਤਰਤਾ ਸੱਦੀ ਗਈ ਹੈ, ਕਿਉਂਕਿ ਇੱਕ ਤੋਂ ਛੇ ਤੱਕ ਸਾਡੇ ਸ਼ਹੀਦੀ ਸਮਾਗਮ ਚੱਲਦੇ ਸਨ ਤੇ ਉਸ ਤੋਂ ਬਾਅਦ ਅੱਜ ਸੱਤ ਤਰੀਕ ਨੂੰ, ਸੱਤ ਜੂਨ ਨੂੰ ਇਹ ਜਿਹੜਾ ਧੰਨਵਾਦ ਕਰਨ ਵਾਸਤੇ ਸੰਗਤਾਂ ਇਕੱਤਰ ਹੋਈਆਂ, ਜਿਨ੍ਹਾਂ ਨੇ ਗਰਮੀਆਂ ਦੇ ਵਿੱਚ ਇੱਕ ਰਾਤ ਦਿਨ ਇੱਕ ਕਰਕੇ ਸਾਡਾ ਜਿਹੜਾ ਇਹ ਮੋਰਚਾ ਫਤਿਹ ਕੀਤਾ ਕੌਮ ਦਾ। ਔਰ ਅੱਜ ਇੱਥੇ ਆਤਿਸ਼ਬਾਜ਼ੀ ਚੱਲ ਰਹੀ ਹੈ, ਢੋਲ ਢਮੱਕੇ ਵੱਜ ਰਹੇ, ਇਸ ਕਰਕੇ ਕਿਉਂਕਿ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਪੰਥ ਜਾਗਦਾ ਹੈ, ਜ਼ਮੀਰਾਂ ਜਾਗਦੀਆਂ ਹੈ ਤੇ ਸਾਡਾ ਸਬਰ ਦਿੱਲੀ ਨਾ ਪਰਖੇ। ਅਸੀਂ ਉਹ ਲੋਕ ਆ ਜਿਹੜੇ ਸਾਰਿਆਂ ਨੂੰ ਪ੍ਰਸ਼ਾਦਾ ਛਕਾ ਸਕਦੇ ਹਾਂ, ਸਾਰਿਆਂ ਨੂੰ ਆਕਸੀਜਨ ਦੇ ਸਕਦੇ ਹਾਂ, ਸਾਰਿਆਂ ਨੂੰ ਅਸੀਂ ਇੱਕ ਪੰਗਤ ਤੇ ਇੱਕ ਸੰਗਤ ਦਾ ਸਿਧਾਂਤ ਦੇ ਸਕਦੇ ਹਾਂ। ਸੋ ਅਸੀਂ ਗੁਰੂ ਨਾਨਕ ਲੇਵਾ ਸੰਗਤ ਜਿਹੜੀ ਹੈ ਅੱਜ ਬੜੀ ਖੁਸ਼ ਹੈ, ਉਹਨਾਂ ਨੇ ਆਪਣਾ ਜਿਹੜਾ ਫਰਜ਼ ਅਦਾ ਕੀਤਾ, ਸਾਡੇ ਨੌਜਵਾਨਾਂ ਨੂੰ ਜੇਲ੍ਹ ਚੋਂ ਬਾਹਰ ਕਢਾਉਣ ਵਾਸਤੇ ਉਹਨਾਂ ਨੇ ਆਪਣਾ ਜਿਹੜਾ ਯੋਗਦਾਨ ਪਾਇਆ ਤੇ ਅੱਜ ਸਾਰੇ ਜਾਣੇ ਅਸੀਂ ਨਿਮਰਤਾ ਨਾਲ ਇਹਨਾਂ ਨਗਰਾਂ ਦੇ ਵਿੱਚ ਧੰਨਵਾਦ ਕਰਨ ਵਾਸਤੇ ਆਏ।
ਕਿ ਕੰਗਨਾ ਰਣੌਤ ਤੇ ਇੱਕ ਬੀਬੀ ਕੁਲਵਿੰਦਰ ਕੌਰ ਜੀ ਨੇ ਕੋਈ ਥੱਪੜ ਕਾਂਡ ਕੀਤਾ ਹੈ, ਇਸ ਵਾਸਤੇ ਕੀ ਕੁਝ ਬੋਲ ਸਕਦੇ ਹੋ?
ਦੇਖੋ ਜੀ, ਇਹ ਸਾਡਾ ਰਵਾਇਤੀ ਫੈਸਲਾ ਜਿਹੜਾ ਨਾ ਸਾਡਾ ਪੁਰਖਿਆਂ ਦਾ, ਜੋ ਸਾਡੇ ਬਾਬਾ ਬੋਤਾ ਸਿੰਘ, ਗਰਜਾ ਸਿੰਘ ਤੋਂ ਲੈ ਕੇ ਸਾਡੇ ਬਾਬਾ ਬਘੇਲ ਸਿੰਘ ਤੋਂ ਲੈ ਕੇ ਸਾਡੀ ਮਾਤਾ ਭਾਗ ਕੌਰ ਤੋਂ ਲੈ ਕੇ, ਇਹ ਸਾਰਾ ਸਾਡੇ ਖੂਨ ਦੇ ਵਿੱਚ ਹੈ ਕਿ ਅਸੀਂ ਵਾਅਦਾ ਕਰਦੇ ਨਹੀਂ ਤੇ ਮੁੜ ਕੇ ਅਸੀਂ ਜਰਦੇ ਨਹੀਂ। ਸੋ ਉਹਨੇ ਆਪ ਗਲਤੀ ਕੀਤੀ ਹੈ ਬੀਬੀ ਨੇ, ਇੱਕ ਵਾਰੀ ਨਹੀਂ ਦੂਜੀ ਵਾਰੀ। ਪਹਿਲਾਂ ਉਹਨੇ ਜਦੋਂ ਸਾਡੇ ਕਿਸਾਨ ਮੋਰਚੇ ਤੇ ਬੈਠੇ ਸਨ ਉਦੋਂ ਉਹਨਾਂ ਨੂੰ ਕਿਹਾ ਕਿ ਟਕੇ ਟਕੇ ਦੀਆਂ ਇੱਥੇ ਜਨਾਨੀਆਂ ਬੈਠੀਆਂ, ਉਹਨਾਂ ਨੂੰ ਇਹ ਨਹੀਂ ਪਤਾ ਕਿ ਇਹ ਉਹ ਜਨਾਨੀਆਂ ਹੈ ਜਿਨ੍ਹਾਂ ਨੇ ਤਲਵਾਰ ਸ਼ਮਸ਼ੀਰ ਚੁੱਕ ਕੇ ਮੈਦਾਨੇ ਜੰਗ ਦੇ ਵਿੱਚ ਲੜ ਕੇ ਤੁਹਾਨੂੰ ਤੁਹਾਡੇ ਜੰਜੂ ਬਚਾਏ ਆ, ਤੁਹਾਡੇ ਵਾਸਤੇ ਬਹੁਤ ਕੁਰਬਾਨੀਆਂ ਕੀਤੀਆਂ। ਸੋ ਉਹਨੇ ਭੁਲੇਖੇ ਚ ਆਣ ਕੇ ਗੱਲ ਕਹਿਤੀ ਤੇ ਉਹਨੂੰ ਹੀ ਰਿਪੀਟ ਉਹਨੇ ਏਅਰਪੋਰਟ ਤੇ ਕੀਤਾ। ਤੇ ਉਹ ਸਾਡੀ ਬੀਬੀ ਜਿਹੜੀ ਹੈ, ਜਿਹਦੇ ਵਿੱਚ ਮਹਾਰਾਜ ਸਾਹਿਬ ਨੇ ਕਿਰਪਾ ਕਰਕੇ ਸਿਰ ਤੇ ਹੱਥ ਰੱਖ ਕੇ ਉਹਨੇ ਸੇਵਾ ਲਈ ਹੈ, ਤੇ ਉਹ ਬੀਬੀ ਨੂੰ ਉਹਨੇ ਫੋਨ ਨਹੀਂ ਜਮ੍ਹਾਂ ਕਰਾਇਆ, ਉਹਦੀ ਡਿਊਟੀ ਸੀ, ਉਹਨੇ ਫੋਨ ਮੰਗਿਆ, ਪਰ ਉਸ ਬੀਬੀ ਨੇ ਕਿਹਾ ਕੌਰ ਖਾਲਿਸਤਾਨੀ, ਤੇ ਫਿਰ ਕੌਰ ਨੇ ਖਾਲਿਸਤਾਨੀ ਹੋਣ ਦਾ ਸਬੂਤ ਦਿੱਤਾ ਹੈ। ਉਹਦੇ ਜਿਹੜਾ ਬੂਥੇ ਤੇ ਅੱਜ ਵੀ ਉਹ ਥੱਪੜ ਛਪਿਆ ਹੈ। ਮੈਂ ਕਹਿੰਦਾ ਇਹ ਸਾਡੀ ਭੈਣ ਨੇ ਜੋ ਸਬੂਤ ਦਿੱਤਾ ਹੈ, ਸਾਰੀਆਂ ਸਾਡੀਆਂ ਬੀਬੀਆਂ ਨੂੰ ਮਾਤਾ ਭਾਗ ਕੌਰ ਦੀਆਂ ਵਾਰਸ ਬਣਨਾ ਪਊਗਾ, ਤਾਂ ਜਾ ਕੇ ਇਹਨਾਂ ਨੂੰ ਨੱਥ ਪਊਗੀ, ਜਿਸ ਤਰੀਕੇ ਨਾਲ ਸਾਡੀ ਭੈਣ ਕੁਲਵਿੰਦਰ ਕੌਰ ਨੇ ਪਾਈ ਹੈ। ਤੇ ਕੌਮ ਨੂੰ ਵੱਧ ਚੜ੍ਹ ਕੇ ਸਾਥ ਦੇਣਾ ਚਾਹੀਦਾ ਹੈ। ਅੱਜ ਸਾਰੇ ਜਣੇ ਸਾਥ ਦੇ ਵੀ ਰਹੇ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰੀ ਕਰ ਲਓ।
ਹਾਂਜੀ ਪ੍ਰਧਾਨ ਜੀ, ਆਲ ਇੰਡੀਆ ਸਿੱਖ।